ਬਾਲੀਵੁੱਡ ਇੰਡਸਟਰੀ ਦੇ ਮਸ਼ਹੂਰ ਪੰਜਾਬੀ ਗਾਇਕ Singga ਨੇ ਆਪਣੀ ਗਾਇਕੀ ਨਾਲ ਨਾ ਸਿਰਫ ਦੇਸ਼ ਸਗੋਂ ਵਿਦੇਸ਼ 'ਚ ਬੈਠੇ ਪੰਜਾਬੀਆਂ ਦਾ ਦਿਲ ਜਿੱਤਿਆ ਹੈ। ਉਹ ਆਏ ਦਿਨ ਸਰੋਤਿਆਂ ਨੂੰ ਨਵੇਂ ਗੀਤਾਂ ਦਾ ਤੋਹਫਾ ਵੀ ਦਿੰਦੇ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਗਾਇਕ ਨੇ ਹੁਣ Social Media ਤੇ ਇੱਕ ਕਮੈਂਟ ਪਾਇਆ ਹੈ, ਜਿਸ ਤੋਂ ਬਾਅਦ ਜਿਹੜਾ ਕਿ ਚਰਚਾ ਛਿੜ ਗਈ ਹੈ। ਜੀ ਹਾਂ, ਇਸ ਕਮੈਂਟ ਨੇ Social Media ਤੇ ਤ.ਹਿ/ਲਕਾ ਮਚਾ ਦਿੱਤਾ ਹੈ। ਗਾਇਕ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਕਮੈਂਟ ਦੇ ਵਿੱਚ ਲਿਖਿਆ ਹੈ, ਸਤਿ ਸ਼੍ਰੀ ਅਕਾਲ, ਤੁਸੀਂ ਸਭ ਠੀਕ ਹੋਵੋਗੇ। ਕਾਫੀ ਸਮੇਂ ਤੋਂ ਮੇਰੀ ਰੇਕੀ ਕੀਤੀ ਜਾ ਰਹੀ ਹੈ, ਜਿਸ ਕਰਕੇ ਮੈਂ 2 ਤੋਂ 3 ਵਾਰ ਘਰ ਵੀ ਬਦਲ ਚੁੱਕਾ। ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ, ਹੋਰ ਕਿੰਨੀ ਵਾਰ ਘਰ ਬਦਲਣਾ ਪਵੇਗਾ ਮੈਨੂੰ ਆਪਣੀ ਪਰਿਵਾਰ ਦੀ ਸੇਫਟੀ ਦੇ ਲਈ? ਕਿੰਨੀਆਂ ਹੀ ਧਮਕੀਆਂ, ਕਿੰਨੀ ਵਾਰ ਕਾਰ ਦਾ ਪਿੱਛਾ ਕੀਤਾ ਗਿਆ। ਹੋਲੀ ਤੋਂ ਬਾਅਦ ਸਾਰਾ ਕੁਝ ਪਬਲਿਕ ਕਰਾਂਗੇ, ਜੇ ਲੋੜ ਪਈ ਤਾਂ ਮੁੱਦਾ ਵੱਡਾ ਹੈ। ਇਹ ਜਿਹੜੇ ਕਿ ਪੋਸਟ ਪਾਈ ਜਾਂਦੀ ਹੈ Singga ਦੇ ਵੱਲੋਂ, ਜਿਸ ਤੋਂ ਬਾਅਦ ਤ.ਹਿ/ਲਕਾ ਮਚ ਜਾਂਦਾ ਹੈ ਉਹਨਾਂ ਦੀ ਇਸ ਪੋਸਟ ਤੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਗਾਇਕ ਸੁਨੰਦਾ ਸ਼ਰਮਾ ਦੇ ਵੱਲੋਂ ਵੀ ਇੱਕ ਪੋਸਟ ਪਾਈ ਗਈ ਸੀ, ਜਿਸ ਤੋਂ ਬਾਅਦ Social Media ਤੇ ਤ.ਹਿ/ਲਕਾ ਮਚਿਆ ਸੀ। ਹੁਣ Singga ਦੇ ਵੱਲੋਂ ਅਜਿਹੀ ਪੋਸਟ ਪਾਈ ਗਈ ਹੈ ਕਿ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਹੈ ਤੇ 2 ਤੋਂ 3 ਵਾਰ ਉਹ ਘਰ ਬਦਲ ਚੁੱਕੇ ਨੇ। ਇਸ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜਾਣਕਾਰੀ ਜ਼ਰੂਰ ਦੇਣਾ। ਬਾਲੀਵੁੱਡ ਇੰਡਸਟਰੀ ਦੇ ਮਸ਼ਹੂਰ ਪੰਜਾਬੀ ਗਾਇਕ Singga ਨੇ ਆਪਣੀ ਗਾਇਕੀ ਨਾਲ ਨਾ ਸਿਰਫ ਦੇਸ਼ ਸਗੋਂ ਵਿਦੇਸ਼ 'ਚ ਬੈਠੇ ਪੰਜਾਬੀਆਂ ਦਾ ਦਿਲ ਜਿੱਤਿਆ ਹੈ। ਉਹ ਆਏ ਦਿਨ ਸਰੋਤਿਆਂ ਨੂੰ ਨਵੇਂ ਗੀਤਾਂ ਦਾ ਤੋਹਫਾ ਵੀ ਦਿੰਦੇ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਗਾਇਕ ਨੇ ਹੁਣ Social Media ਤੇ ਇੱਕ ਕਮੈਂਟ ਪਾਇਆ ਹੈ, ਜਿਸ ਤੋਂ ਬਾਅਦ ਜਿਹੜਾ ਕਿ ਚਰਚਾ ਛਿੜ ਗਈ ਹੈ। ਜੀ ਹਾਂ, ਇਸ ਕਮੈਂਟ ਨੇ Social Media ਤੇ ਤ.ਹਿ/ਲਕਾ ਮਚਾ ਦਿੱਤਾ ਹੈ। ਗਾਇਕ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਕਮੈਂਟ ਦੇ ਵਿੱਚ ਲਿਖਿਆ ਹੈ, ਸਤਿ ਸ਼੍ਰੀ ਅਕਾਲ, ਤੁਸੀਂ ਸਭ ਠੀਕ ਹੋਵੋਗੇ। ਕਾਫੀ ਸਮੇਂ ਤੋਂ ਮੇਰੀ ਰੇਕੀ ਕੀਤੀ ਜਾ ਰਹੀ ਹੈ, ਜਿਸ ਕਰਕੇ ਮੈਂ 2 ਤੋਂ 3 ਵਾਰ ਘਰ ਵੀ ਬਦਲ ਚੁੱਕਾ। ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ, ਹੋਰ ਕਿੰਨੀ ਵਾਰ ਘਰ ਬਦਲਣਾ ਪਵੇਗਾ ਮੈਨੂੰ ਆਪਣੀ ਪਰਿਵਾਰ ਦੀ ਸੇਫਟੀ ਦੇ ਲਈ? ਕਿੰਨੀਆਂ ਹੀ ਧਮਕੀਆਂ, ਕਿੰਨੀ ਵਾਰ ਕਾਰ ਦਾ ਪਿੱਛਾ ਕੀਤਾ ਗਿਆ। ਹੋਲੀ ਤੋਂ ਬਾਅਦ ਸਾਰਾ ਕੁਝ ਪਬਲਿਕ ਕਰਾਂਗੇ, ਜੇ ਲੋੜ ਪਈ ਤਾਂ ਮੁੱਦਾ ਵੱਡਾ ਹੈ। ਇਹ ਜਿਹੜੇ ਕਿ ਪੋਸਟ ਪਾਈ ਜਾਂਦੀ ਹੈ Singga ਦੇ ਵੱਲੋਂ, ਜਿਸ ਤੋਂ ਬਾਅਦ ਤ.ਹਿ/ਲਕਾ ਮਚ ਜਾਂਦਾ ਹੈ ਉਹਨਾਂ ਦੀ ਇਸ ਪੋਸਟ ਤੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਗਾਇਕ ਸੁਨੰਦਾ ਸ਼ਰਮਾ ਦੇ ਵੱਲੋਂ ਵੀ ਇੱਕ ਪੋਸਟ ਪਾਈ ਗਈ ਸੀ, ਜਿਸ ਤੋਂ ਬਾਅਦ Social Media ਤੇ ਤ.ਹਿ/ਲਕਾ ਮਚਿਆ ਸੀ। ਹੁਣ Singga ਦੇ ਵੱਲੋਂ ਅਜਿਹੀ ਪੋਸਟ ਪਾਈ ਗਈ ਹੈ ਕਿ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਹੈ ਤੇ 2 ਤੋਂ 3 ਵਾਰ ਉਹ ਘਰ ਬਦਲ ਚੁੱਕੇ ਨੇ। ਇਸ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜਾਣਕਾਰੀ ਜ਼ਰੂਰ ਦੇਣਾ।